ਮੈਂ 2014 ਤੋਂ ਆਪਣੇ ਖੇਤਾਂ ਦੇ ਵਿੱਚ ਬਿਨਾਂ ਅੱਗ ਲਗਾਏ ਮਲਕੇ ਵੀ ਕਣਕ ਦੀ ਬਿਜਾਈ ਕਰ ਰਿਹਾ ਤੇ ਝੋਨੇ ਦੇ ਆਪਣੇ ਸੌਰੀ ਕਣਕ ਦੇ ਨਾੜ ਨੂੰ ਮੈਂ 2009 ਤੋਂ ਅੱਗ ਨਹੀਂ ਲਾਈ ਤੇ ਇਹ 2014 ਤੋਂ ਝੋਨੇ ਦੀ ਪਰਾਲੀ ਨੂੰ ਵੀ ਅੱਗ ਬੰਦ ਕਰਕੇ ਅਸੀਂ ਸਦੀਵ ਜੈ ਹੈਪੀ ਸੀਡਰ ਨਾਲ ਤੇ ਸਮਾਰਟ ਸੀਡਰ ਨਾਲ ਜਾਂ ਇਸ ਵਾਰੀ ਅਸੀਂ ਪਿਛਲੇ ਸਾਲ ਵੀ ਕੁਝ ਬਾਣ ਦੇ ਵਿੱਚ ਕੀਤਾ ਸੀ ਤੇ ਇਸ ਵਾਰੀ ਵੀ ਮੈਂ 20 ਏਕੜ ਦੇ ਵਿੱਚੋਂ ਗੰਡਾ ਬਣਾ ਕੇ ਚਕਾਇਆ ਤੇ ਕਣਕ ਦੀ ਬਿਜਾਈ ਕਰ ਰਿਹਾ ਸ਼ੁਰੂਆਤ ਦੇ ਵਜੋਂ ਸਿੱਧੀ ਅੱਗ ਲਗਾਣੀ ਛੱਡੀ ਹੈ ਸਿੱਧੀ ਬਜਾਈ ਕਰਨ ਲੱਗਿਆਂ ਉਦੋਂ ਕੁ ਦਿੱਕਤਾਂ ਸਾਹਮਣੇ ਕਰਨਾ ਪਿਆ ਆਪਾਂ ਨੂੰ ਨਹੀਂ ਥੋੜੀ ਬਹੁਤ ਪਹਿਲੇ ਸਾਲ ਜਦੋਂ ਇਹ ਸ਼ੁਰੂ ਕੀਤਾ ਸੀ ਅਸੀਂ 8 ਏਕੜ ਤੋਂ ਸਟਾਰਟ ਕੀਤਾ ਸੀ ਤੇ ਪਹਿਲੇ ਸਾਲ ਆਪਦਾ ਵੀ ਤਜਰਬਾ ਘੱਟ ਸੀਗਾ ਤੇ ਪਾਣੀ ਥੋੜਾ ਜਿਆਦਾ ਜਿਆਦਾ ਲੱਗਿਆ ਦੂਜੇ ਪਾਣੀ ਲਾਉਣ ਵੇਲੇ ਉਦੋਂ ਦਿੱਕਤ ਆਈ ਪਰ ਧੰਨਵਾਦ ਡਾਕਟਰ ਬੁੱਟਾ ਸਿੰਘ ਰਮਾਣਾ ਜੀ ਦਾ ਤੇ ਕੇਬੀਕੇ ਵਾਲੇ ਡਾਕਟਰ ਮਨਦੀਪ ਸਿੰਘ ਹੋਰਾਂ ਦਾ ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕਰਕੇ ਇਸ ਪਾਸੇ ਲਾ ਲਿਆ ਤੇ ਉਹਨਾਂ ਨੇ ਸਾਡੀ ਸਪੋਰਟ ਵੀ ਕੀਤੀ ਮਤਲਬ ਕਿ ਮੈਂ ਇਹ ਕਹੂੰਗਾ ਵੀ ਸਾਡੀ ਇੱਕ ਵਾਰੀ ਤਾਂ ਇਹ ਲੱਗਦਾ ਸੀਗਾ ਉਦੋਂ ਵੀ ਕਣਕ ਖਰਾਬ ਹੋ ਚੱਲੀ ਤੇ ਪਰ ਨਹੀਂ ਉਹਨਾਂ ਨੇ ਦੋਕ ਸਪਰੇਆਂ ਕਰਵਾਈਆਂ ਕਣਕ ਠੀਕ ਹੋ ਗਈ ਮੁੜ ਕੇ ਇਹ ਆਪਦਾ ਵੀ ਤਜਰਬਾ ਹੋ ਗਿਆ ਫਿਰ ਠੀਕ ਰਿਹਾ ਉਸ ਤੋਂ ਬਾਅਦ ਨਹੀਂ ਨੁਕਸਾਨ ਤਾਂ ਹੁਣ ਆਪਾਂ ਦੇਖ ਹੀ ਰਿਹਾ ਬਿਮਾਰੀਆਂ ਦਾ ਕਾਰਨ ਬਣਦੀ ਐ ਅੱਗ ਧੂਆਂ ਸ਼ਾਮ ਨੂੰ ਐਕਸੀਡੈਂਟ ਵੀ ਕਰਵਾਉਂਦਾ ਠੀਕ ਐ ਤੇ ਅੱਖਾਂ ਮੱਚੀ ਜਾਂਦੀਆਂ ਨੇ ਤੇ ਬੱਚੇ ਬਜ਼ੁਰਗ ਮਾਤਾਮਾ ਇਹਨਾਂ ਦਾ ਸ਼ਾਮ ਨੂੰ ਤਾਂ ਤੁਸੀਂ ਦੇਖ ਲਓ ਕਿ ਪਿੰਡਾਂ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਨੁਕਸਾਨ ਹੀ ਨੁਕਸਾਨ ਲੱਗਿਆ ਤੇ ਖੇਤੀ ਖਰਚੇ ਵੀ ਵੱਧਦੇ ਇਹਦੇ ਨਾਲ ਜੇ ਤੁਸੀਂ ਅੱਗ ਲਾ ਕੇ ਮੈਲੇ ਕਣਕ ਦੀ ਬਿਜਾਈ ਕਰਦੇ ਹੋ ਇੱਕ ਪਾਸੇ ਤੁਸੀਂ ਅੱਗ ਲਾ ਕੇ ਕਣਕ ਦੀ ਬਿਜਾਈ ਕਰਦੇ ਹੋ ਤਾਂ ਤੁਹਾਡਾ 3000 ਤੋਂ 3500 ਰੁਪਏ ਪ੍ਰਾ ਏਕੜ ਮਲ ਕੇ ਵੀ ਡੀਜ਼ਲ ਦੀ ਕੰਜ਼ਮਪਸ਼ਨ ਹੁੰਦੀ ਆ ਖਤੋਂਦੀ ਆ ਜੇ ਤੁਸੀਂ ਬਿਨਾਂ ਅੱਗ ਲਾਏ ਤੋਂ ਸਿੱਧੀ ਬਿਜਾਈ ਕਰਦੇ ਹੋ ਜੇ ਹੈਪੀ ਸੀਡਰ ਨਾਲ ਜਾਂ ਸਮਾਰਟ ਸੀਡਰ ਨਾਲ ਤੁਸੀਂ ਬਿਜਾਈ ਕਰਦੇ ਹੋ ਤਾਂ ਤੁਹਾਡਾ 500 ਤੋਂ ਲੈ ਕੇ 600 ਰੁਪਏ ਤੱਕ ਦਾ ਡੀਜ਼ਲ ਪ੍ਰਤੀ ਏਕੜ ਲੱਗਦਾ ਤੇ ਉਹਦੇ ਨਾਲ ਬਿਜਾਈ ਹੋ ਜਾਂਦੀ ਆ ਜੇ ਹੁਣ ਮੈਂ ਜਿਵੇਂ ਗੰਡਾ ਬਣਾ ਕੇ ਮਲ ਕੇ ਵਿਚਕਾ ਕੇ ਪਰਾਲੀ ਬਿਜਾਈ ਕਰ ਰਿਹਾ ਇਹਦੇ ਥੋੜਾ ਜਿਆਦਾ ਖਰਚਾ ਵੱਧ ਜੂਗਾ ਪਰ ਬਲਕਿ ਵੀ ਠੀਕ ਹੈ ਇਹਦੇ ਨਾਲ ਪਰ ਆਪਾਂ ਨੂੰ ਸੰਤੁਸ਼ਟੀ ਹੈ ਵੀ ਅਸੀਂ ਅੱਗ ਨਹੀਂ ਲਾਉਣੀ ਆ ਨਾ ਲਾਣੀ ਹਾਂਜੀ ਤੇ ਆਪਾਂ ਦੂਜੀ ਗੱਲ ਇਹ ਹੈਗੀ ਹੈ ਵੀ ਆਪਾਂ ਦੇਖੋ ਪਿੰਡਾਂ ਦੇ ਵਿੱਚ ਬਹੁ ਗਿਣਤੀ ਫਾਰਮਰ ਨੇ ਜਿਹੜੇ ਤੇ ਚਲੋ ਸਾਰੇ ਪਿੰਡਾਂ ਦੇ ਲੋਕ ਤਕਰੀਬਨ ਆਪਾਂ ਪੰਜਾਬੀ ਗੁਰਬਾਣੀ ਨੂੰ ਮੰਨਦੇ ਆ ਤੇ ਅਸੀਂ ਤਾਂ ਉਸ ਗੱਲ ਤੇ ਅਮਲ ਕਰਨ ਵਾਲੇ ਹੈਗੇ ਆ ਵੀ ਸਵੇਰੇ ਬਾਬਾ ਜੀ ਤੋਂ ਪਾਠ ਕਰਦੇ ਆ ਤੋਂ ਸੁਣਦੇ ਆ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਠੀਕ ਹੈ ਸਾਨੂੰ ਉਸ ਪਾਸੇ ਵੀ ਚੱਲਣਾ ਚਾਹੀਦਾ ਬਾਬੇ ਨਾਨਕ ਦਾ ਉਪਦੇਸ਼ ਹੈ ਵੀ ਤੁਸੀਂ ਕਿਰਤ ਕਰੋ ਨਾਮ ਜਪੋ ਨਾ ਤੇ ਵੀ ਕਿਉਂ ਅੱਗ ਲਾਉਨੇ ਆ ਅਸੀਂ ਫਿਰ ਅੱਗ ਲਾ ਕੇ ਅਸੀਂ ਪਵਨ ਵੀ ਖਰਾਬ ਕਰਦੇ ਆ ਪਾਣੀ ਨੂੰ ਵੀ ਦੂਸ਼ਿਤ ਕਰਦੇ ਆ ਤੇ ਧਰਤੀ ਮਾਂ ਦੀ ਜਿਹੜੀ ਸੇਤ ਹੈ ਉਹਦੇ ਨਾਲ ਵੀ ਖਲਵਾੜ ਕਰਦੇ ਆ ਤੇ ਇੱਕ ਹੈਗਾ ਵੀ ਇਸ ਧਰਤੀ ਦੇ ਉੱਤੇ ਜਦੋਂ ਆਪਾਂ ਫਸਲ ਕੱਟ ਲੈਨੇ ਆ ਜਾਂ ਫਸਲ ਖੜੀ ਹੈ ਖੜੀ ਫਸਲ ਤੋਂ ਬਾਅਦ ਕੱਟਣ ਤੋਂ ਬਾਅਦ ਮੰਨ ਲੇ ਤੁਸੀਂ ਨੰਗੀ ਅੱਖ ਨਾਲ ਦੇਖ ਸਕਦੇ ਹੋ ਵੀ ਇਹਦੇ ਵਿੱਚ ਕਰੋੜਾਂ ਜੀਵ ਜੰਤੂ ਆ ਤੇ ਜਿਹਨੂੰ ਅਸੀਂ ਅੱਗ ਲਾ ਕੇ ਸਾੜ ਦਿੰਨੇ ਆ ਮਿੱਤਰ ਕੀੜੇ ਵੀ ਮੱਚਦੇ ਆ ਠੀਕ ਹੈ ਸਾਡਾ ਨੁਕਸਾਨ ਹੀ ਨੁਕਸਾਨ ਹੈ ਤੇ ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਸਾਡੇ ਮਿੱਤਰ ਕੀਟ ਵੀ ਬਚਦੇ ਆ ਤੇ ਜਿਹੜਾ ਜੀਵ ਜੰਤੂ ਧਰਤੀ ਤੇ ਹੈਗਾ ਜਿਹਦਾ ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਕੁ ਮਤਲਬ ਕਿ ਵੀ ਸਾਡਾ ਫਾਇਦਾ ਤੇ ਉਸ ਨੂੰ ਵੀ ਅਸੀਂ ਮਚਾ ਕੇ ਪਾਸੇ ਕਰਦੇ ਆ ਤੁਹਾਨੂੰ ਕਿੰਨੀ ਵਾਰ ਸਨਮਾਨ ਦਿੱਤਾ ਗਿਆ ਸੀਂਟਰ ਬਰੋਡਰ 50 ਕਰ ਬਜਾ ਮੈਨੂੰ ਪੰਜਾਬ ਸਰਕਾਰ ਵੱਲੋਂ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਕੋਈ ਗਿਣਤੀ ਇਹ ਨਹੀਂ ਤਕਰੀਬਨ ਹਰ ਸਾਲ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖੇਤੀਬਾੜੀ ਵਿਭਾਗ ਵੱਲੋਂ ਡੀਸੀ ਸਾਹਿਬ ਵੱਲੋਂ ਤੇ ਸਨਮਾਨਿਤ ਕੀਤਾ ਗਿਆ ਇੰਨੇ ਵਾਰੀ ਹੋ ਗਿਆ ਮੈਨੂੰ ਲੱਗੇ ਵੀ ਗਲਤੀ ਵੀ ਨਹੀਂ ਤੇ ਸੈਂਟਰ ਸਰਕਾਰ ਵੱਲੋਂ 2019 ਦੇ ਵਿੱਚ ਸਾਨੂੰ ਸਨਮਾਨਿਤ ਕੀਤਾ ਸੀ ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਜਾਂ ਦੋ ਫਾਰਮਰ ਸੀਗੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਅੱਗ ਨਹੀਂ ਲਾਉਂਦੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਤੁਹਾਨੂੰ ਕੀ ਅਪੀਲ ਕਰਨ ਦਾ ਹੈ ਆਪਣਾ ਕਿਸਾਨਾਂ ਨੂੰ ਪਾਈਆਂ ਕਿਸਾਨ ਭਰਾਵਾਂ ਨੂੰ ਤਾਂ ਇਹ ਅਪੀਲ ਕਰਦੇ ਆ ਆਪਾਂ ਵੀ ਯਾਰ ਤੁਸੀਂ ਅੱਗ ਨਾ ਲਾਓ ਸੋਡੇ ਖੇਤੀ ਖਰਚੇ ਵੀ ਘਟਦੇ ਆ ਤੇ ਸਾਡਾ ਵਾਤਾਵਰਨ ਵੀ ਸਾਫ ਸੁਥਰਾ ਰਹੂਗਾ ਤੇ ਪਾਣੀ ਵੀ ਸਾਡਾ ਗੰਦਲਾ ਹੋਣ ਤੋਂ ਬਚੂਗਾ ਤੇ ਧਰਤੀ ਦੀ ਵੀ ਸਿਹਤ ਦੇ ਵਿੱਚ ਸੁਧਾਰ ਆ ਰਿਹਾ ਜਦੋਂ ਤੋਂ ਮਲਕੇ ਵੀ ਅਸੀਂ ਅੱਗ ਲਗਾਏ ਤੋਂ ਬਗੈਰ ਖੇਤੀ ਦੀ ਸ਼ੁਰੂਆਤ ਕੀਤੀ ਆ ਸਰਕਾਰ ਵੱਲੋਂ ਕੋਈ ਇੰਤਜ਼ਾਮ ਨਹੀਂ ਸਰਕਾਰ ਵੱਲੋਂ ਦੇਖੋ 80% ਸਬਸਿਡੀ ਤੇ ਜਿਹੜੀ ਸੈਂਟਰ ਗਵਰਨਮੈਂਟ ਦੇ ਨਾਲ ਮਿਲ ਕੇ ਦੇ ਰਹੀ ਹੈ ਪੰਜਾਬ ਸਰਕਾਰ ਇੱਕ ਪੰਜਾਬ ਸਰਕਾਰ ਦੀ ਆਪਣੀ ਸਕੀਮ ਹੈਗੀ ਆ ਸਵੈਮ ਦੇ ਵਿੱਚ ਉਹ 50% ਸਬਸਿਡੀ ਤੇ ਮਸ਼ੀਨਰੀ ਮਈਆ ਕਰਾ ਰਹੀ ਆ ਪਰ ਲੋਕਾਂ ਦੀ ਕਾਦਤ ਬਣੀ ਹੋਈ ਹੈ ਵੀ ਮਸ਼ੀਨਰੀ ਵੀ ਲੈ ਲੈਂਦੇ ਆ ਸਬਸਿਡੀ ਤੇ ਠੀਕ ਹੈ ਤੇ ਉਹ ਤੋਂ ਬਾਅਦ ਅੱਗ ਵੀ ਲਗਾਉਂਦੇ ਆ ਤੇ ਉਹਨੂੰ ਦੇਖ ਕੇ ਫਿਰ ਛੋਟਾ ਫਾਰਮਰ ਵੀ ਸਮਾਜ ਚ ਇਹ ਗੱਲ ਬਠਾ ਲੈਂਦਾ ਵੀ ਯਾਰ ਜਦੋਂ ਇਹ ਅੱਗ ਲਾ ਕੇ ਮਸ਼ੀਨਰੀ ਵੀ ਲੈ ਲਈਏ ਨੇ ਤੇ ਇਹ ਅੱਗ ਵੀ ਲਗਾਈ ਜਾਂਦਾ ਤੇ ਵੀ ਮੈਨੂੰ ਤਾਂ ਮਿਲਿਆ ਵੀ ਕੁਛ ਨਾ ਉਹਨੂੰ ਦੇਖ ਕੇ ਫਿਰ ਵੱਡੇ ਕਿਸਾਨ ਨੂੰ ਦੇਖ ਕੇ ਵੀ ਛੋਟਾ ਧਰਮਰ ਵੀ ਅੱਗ ਲਾਈ ਜਾਂਦਾ